ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੁੱਲ ਦੀ ਤੀਵੀਂ ਕਹਾਣੀ ਦਾ ਦੂਜਾ ਭਾਗ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਹੈ ਤੁਹਾਨੂੰ ਕੱਲ੍ਹ ਵਾਲੀ ਕਹਾਣੀ ਵੀ ਪਸੰਦ ਆਈ ਹੋਏਗੀ। ਅਗਰ ਕਿਸੇ ਨੇ ਇਹ ਕਹਾਣੀ ਪਹਿਲਾਂ ਕੱਲ੍ਹ ਨਹੀਂ ਸੁਣੀ ਤਾਂ ਜਿਹੜੇ ਕੱਲ੍ਹ ਦੀ ਮੇਰੀ ਅਪਡੇਟ ਸੀਗੀ, ਉਹ ਕਹਾਣੀ ਨੂੰ ਇੱਕ ਵਾਰ ਜ਼ਰੂਰ ਸੁਣ ਲਿਓ। ਫਿਰ ਅੱਜ ਦਾ ਜਿਹੜਾ ਨੈਕਸਟ ਪਾਰਟ ਸਟਾਰਟ ਕਰ ਰਹੇ ਹਾਂ। ਕਹਾਣੀ ਸੀਗੀ ਜਿਹੜੀ, ਪਿੱਛੋਂ ਮੈਂ ਥੋੜ੍ਹਾ ਜਿਹਾ ਟਾਈਟਲ ਵੀ ਦੱਸ ਦਿੰਦੀ ਹਾਂ ਕਿ ਕਹਾਣੀ ਇੱਕ ਜੀਤੇ ਨਾਮ ਦੇ ਗੱਭਰੂ ਨੌਜਵਾਨ ਦੀ ਸੀਗੀ, ਜਿਹਦੇ ਕਿ ਚਾਚੇ ਨੇ ਬੇਈਮਾਨੀ ਨਾਲ ਉਹਨਾਂ ਦੀ ਸਾਰੀ ਜ਼ਮੀਨ ਹੜੱਪ ਲਈ ਸੀ ਤੇ ਜੀਤਾ ਨਸ਼ਿਆਂ 'ਚ ਲੱਗ ਗਿਆ ਸੀ ਤੇ ਉਹ ਇੱਕ ਕੋਠੇ ਵਾਲੀ ਔਰਤ ਰਾਣੋ ਦੇ ਜਿਹੜਾ ਨਾਲ ਉੱਥੇ ਜਾ ਕੇ ਉਹਨੂੰ ਮਿਲ ਗਿਆ ਸੀਗਾ। ਤੇ ਉਹ ਕਹਾਣੀ ਉਵੇਂ ਚੱਲਦੀ ਹੈ, ਘਰ ਵਿੱਚ ਜੀਤੇ ਦੀ ਮਾਂ ਇਕੱਲੀ ਵੇਟ ਕਰਦੀ ਸੀ ਜੀਤੇ ਦੀ, ਲੇਕਿਨ ਜੀਤਾ ਸ਼ਹਿਰ ਵਿੱਚ ਨਸ਼ਾ ਕਰਕੇ ਉੱਥੇ ਕਿਤੇ ਨਾ ਕਿਤੇ ਡਿੱਗਿਆ ਰਹਿੰਦਾ ਸੀ ਤੇ ਫਿਰ ਉਹਦਾ ਜਿਹੜਾ ਮਿਲਾਪ ਉਹ ਰਾਣੋ ਦੇ ਨਾਲ ਹੁੰਦਾ ਕੁਛ ਦਿਨਾਂ ਦੇ ਲਈ। ਅੱਜ ਅੱਗੇ ਕਹਾਣੀ ਸਟਾਰਟ ਕਰਦੇ ਹਾਂ। ਦੇਖਦੇ ਹਾਂ ਕਿ ਜਦੋਂ ਜੀਤੇ ਦੀ ਮਾਂ ਦੇਖਦੀ ਆ ਕਿ ਰਾਤ ਨੂੰ, ਦੇਰ ਰਾਤ ਨੂੰ ਉਹਨਾਂ ਦੇ ਦਰਵਾਜ਼ੇ ਵਿੱਚ ਕੋਈ ਆਵਾਜ਼ਾਂ ਮਾਰ ਰਿਹਾ ਤੇ ਜੀਤੇ ਦੀ ਮਾਂ ਨੂੰ ਲੱਗਦਾ ਕਿ ਮੇਰਾ ਜੀਤਾ ਪੁੱਤ ਆ ਗਿਆ, ਹੈ ਨਾ। ਲੇਕਿਨ ਜਦੋਂ ਉਹ ਤੁਰੀ ਜਾਂਦੀ ਆ ਤਾਂ ਜਲਦੀ ਜਲਦੀ ਕਦਮ ਕਾਹਲੇ ਕਾਹਲੇ ਪੁੱਟਦੀ ਹੋਈ ਗੇਟ ਵੱਲ ਜਾਂਦੀ ਆ ਤੇ ਜਾ ਕੇ ਵੇਖਦੀ ਆ ਕਿ ਉਹ ਤਾਂ ਉਹਦੀ ਵੀਰੋ ਜਿਹੜੀ ਹੁੰਦੀ ਆ, ਦਰਾਣੀ ਹੁੰਦੀ ਆ ਸੁਲੱਖਣ ਸਿਉਂ ਦੀ, ਜਿਹੜੀ ਘਰ ਵਾਲੀ, ਉਹਦਾ ਜਿਹੜਾ ਦਿਓਰ ਹੁੰਦਾ ਜੀਤੇ ਦਾ ਚਾਚਾ, ਤੇ ਉਹ ਜੀਤੇ ਦੀ ਚਾਚੀ ਆਵਾਜ਼ਾਂ ਮਾਰ ਰਹੀ ਹੁੰਦੀ ਆ ਕਿ ਜਲਦੀ ਆਈਂ ਭੈਣੇ, ਜਲਦੀ ਆਈਂ, ਪਤਾ ਨਹੀਂ ਜੀਤੇ ਦੇ ਚਾਚੇ ਨੂੰ ਕੀ ਹੋ ਗਿਆ। ਤੇ ਜਦੋਂ ਉਹ ਜਾਂਦੀ ਆ ਤਾਂ ਦੇਖਦੀ ਆ ਤੇ ਉਹ ਪੁੱਛਦੀ ਆ ਕਿ ਇਹਨੂੰ ਕੀ ਗੱਲ ਹੋਈ, ਤੇ ਉਹ ਕਹਿੰਦੀ ਆ ਕਿ ਭੈਣੇ, ਅੱਜ ਸਵੇਰ ਦਾ ਖੇਤ ਸਪਰੇਅ ਕਰਨ ਗਿਆ ਸੀਗਾ ਤੇ ਪਤਾ ਨਹੀਂ ਕੀ ਹੋ ਗਿਆ। ਉਹ ਦੋਨੇ ਜਾਣੀਆਂ ਉਹਨੂੰ ਪਾਣੀ ਪੂਣੀ ਪਿਆਉਂਦੀਆਂ, ਲੇਕਿਨ ਜਿਹੜਾ ਸੁਲੱਖਣ ਹੁੰਦਾ ਉਹ ਬਿਲਕੁਲ ਵੀ ਚੁੱਪ ਚਾਂਦ ਹੋ ਜਾਂਦਾ, ਉਹਦੇ ਹੱਥ ਪੈਰ ਮੁੜ ਜਾਂਦੇ ਆ। ਤੇ ਡਾਕਟਰ ਨੂੰ, ਪਿੰਡ ਵਾਲੇ ਵੈਦ ਡਾਕਟਰ ਨੂੰ ਬੁਲਾਇਆ ਜਾਂਦਾ ਤੇ ਉਹ ਉਹਨੂੰ ਵੀ ਮਰਿਆ ਹੋਇਆ ਘੋਸ਼ਿਤ ਕਰ ਦਿੰਦਾ ਨਾ। ਉਹ ਦੇਖਦੇ ਆ ਕਿ ਕਿਹਾ ਜਾਂਦਾ ਹੈ ਕਿ ਜਿਹੜੀ ਜ਼ਮੀਨ ਦੇ ਪਿੱਛੇ ਉਹਨੇ ਜੀਤੇ ਦਾ ਫਿਊਚਰ ਖਰਾਬ ਕੀਤਾ, ਜਿਹੜੀ ਜ਼ਮੀਨ ਦੇ ਪਿੱਛੇ ਆਪਦੇ ਭਾਈ ਦੀ ਸਾਰੀ ਉਮਰ ਦੀ ਕਮਾਈ ਖਾਧੀ, ਤਾਂ ਅੱਜ ਉਸੇ ਜ਼ਮੀਨ ਦੇ ਇੱਕ ਜ਼ਰੀਏ ਉਹ ਜਿਹੜਾ ਸੀਗਾ ਸਪਰੇਅ ਚੜ੍ਹ ਕੇ ਸੁਲੱਖਣ ਮਰ ਗਿਆ ਸੀਗਾ, ਹੈ ਨਾ। ਸੁਲੱਖਣ ਦੇ ਕੋਈ ਔਲਾਦ ਵੀ ਨਹੀਂ ਸੀਗੀ। ਜਦੋਂ ਆਖਰੀ ਸਾਹਾਂ ਤੇ ਸੀ ਤਾਂ ਜੀਤੇ ਦੀ ਮਾਂ ਜਦੋਂ ਉਹਨਾਂ ਦੇ ਘਰ ਜਾਂਦੀ ਆ ਤਾਂ ਉਹ ਜਿਹੜਾ ਸੁਲੱਖਣ ਹੁੰਦਾ ਉਹ ਬੇਹੋਸ਼ੀ ਦੀ ਹਾਲਤ ਵਿੱਚ ਥੋੜ੍ਹਾ ਹੁੰਦਾ ਤੇ ਲੇਕਿਨ ਜਦੋਂ ਉਹ ਜੀਤੇ ਦੀ ਮਾਂ ਨੂੰ ਵੇਖਦਾ ਤੇ ਉਹ ਆਖਰੀ ਸਾਹਾਂ ਤੇ ਪਿਆ ਕਹਿੰਦਾ ਕਿ ਭਰਜਾਈ, ਮੈਨੂੰ ਮਾਫ ਕਰੀਂ, ਮੈਂ ਤੁਹਾਡੇ ਨਾਲ ਚੰਗਾ ਨਹੀਂ ਕੀਤਾ, ਮੈਂ ਜੀਤੇ ਦੀ ਜ਼ਿੰਦਗੀ ਖਰਾਬ ਕੀਤੀ ਆ, ਲੇਕਿਨ ਮੈਂ ਚਾਹੁੰਦਾ ਹਾਂ ਕਿ ਤੂੰ ਵੀਰੋ ਦਾ ਹੱਥ ਥਾਮੀ ਰੱਖੀਂ, ਤੁਸੀਂ ਦੋਵੇਂ ਦਰਾਣੀ ਜਠਾਣੀ ਇਕੱਠੀਆਂ ਰਿਹੋ ਜੇ, ਕਿਉਂਕਿ ਜਿਹੜੀ ਮੇਰੀ ਜ਼ਮੀਨ ਆ ਉਹਦਾ ਮਾਲਕ ਹੁਣ ਜੀਤਾ ਹੀ ਆ ਤੇ ਮੇਰੇ ਘਰ ਵਾਲੀ ਦੇ ਰਾਖੇ ਵੀ ਤੁਸੀਂ ਹੋ। ਮੈਂ ਸਾਰੀ ਉਮਰ ਆਪਦੇ ਆਪ ਨੂੰ ਮਾਫ ਤਾਂ ਨਹੀਂ ਕਰ ਪਾਊਂਗਾ, ਮੈਨੂੰ ਨਰਕਾਂ 'ਚ ਜਗ੍ਹਾ ਮਿਲੇਗੀ, ਪਰ ਮੈਂ ਚਾਹੁੰਦਾ ਹਾਂ ਕਿ ਮੈਂ ਮਰਨ ਵੇਲੇ ਤੇਰੇ ਤੋਂ ਗਲਤੀ ਜ਼ਰੂਰ ਮੰਨਾਂ ਇੰਨਾ ਕਹਿ ਕੇ ਜਿਹੜਾ ਸੁਲੱਖਣ ਆ ਉਹਦੀ ਮੌਤ ਹੋ ਜਾਂਦੀ ਆ। ਤੇ ਹੁਣ ਪਿੰਡ ਵਾਲੇ ਸੰਸਕਾਰ ਕਰਦੇ ਆ ਤੇ ਹੁਣ ਦੋਨੋਂ ਦਰਾਣੀ ਜਠਾਣੀ ਦੋ ਘਰਾਂ ਵਿੱਚ ਇਕੱਲੀਆਂ ਰਹਿ ਜਾਂਦੀਆਂ। ਤੇ ਪਿੰਡ ਵਾਲੇ ਕਹਿੰਦੇ ਆ ਕਿ ਭਾਈ ਤੁਸੀਂ ਹੈ ਤਾਂ ਦੋਨੋਂ ਹੀ ਬੁੜੀਆਂ, ਤੇ ਤੁਸੀਂ ਇਸ ਤਰ੍ਹਾਂ ਕਰੋ ਕਿ ਘਰ ਦੇ ਵਿੱਚ ਜਿਹੜੀ ਕੰਧ ਕੱਢੀ ਆ ਉਹਨੂੰ ਢਾਹ ਦਿੱਤਾ ਜਾਵੇ। ਕੰਧ ਜਿਹੜੀ ਕੱਢੀ ਹੁੰਦੀ ਆ ਉਹ ਕੰਧ ਚੱਕ ਦਿੱਤੀ ਜਾਂਦੀ ਆ। ਹੁਣ ਦੋਵੇਂ ਦਰਾਣੀ ਜਠਾਣੀ ਇੱਕ ਰੋਟੀ ਪਕਾਉਂਦੀ ਆ, ਦੂਜੀ ਪਸ਼ੂ ਢਾਂਡੇ ਦਾ ਕਰ ਲੈਂਦੀ ਆ। ਕੰਮ ਕਾਜ ਕਰਕੇ ਦੋਨੇ ਗੱਲਾਂ ਬਾਤਾਂ ਬੁਢੇਪੇ 'ਚ ਦੁੱਖ ਸੁੱਖ ਕਰਦੀਆਂ ਸੌਂ ਜਾਂਦੀਆਂ। ਲੇਕਿਨ ਕਿਤੇ ਨਾ ਕਿਤੇ ਜੀਤੇ ਦੀ ਮਾਂ ਇਹ ਚਾਹੁੰਦੀ ਹੁੰਦੀ ਆ ਕਿ ਹੁਣ ਜੀਤਾ ਵਾਪਸ ਆਵੇ। ਤਾਂ ਜਿਹੜੀ ਵੀਰੋ ਹੁੰਦੀ ਆ ਉਹ ਵੀ ਕਹਿੰਦੀ ਆ ਕਿ ਭੈਣੇ, ਆਪਾਂ ਕਿਉਂ ਨਾ ਅਰਦਾਸ ਕਰਿਆ ਕਰੀਏ ਵੀ ਆਪਣਾ ਮੁੰਡਾ ਘਰ ਆ ਜੇ, ਆਪਣਾ ਹੱਸਦਾ ਵਸਦਾ ਘਰ ਹੋ ਜੇ। ਤਾਂ ਉਹ ਕਹਿੰਦੀ ਆ ਕਿ ਕੋਈ ਨਾ, ਕਿਸੇ ਦਿਨ ਤਾਂ ਪ੍ਰਮਾਤਮਾ ਜ਼ਰੂਰ ਸੁਣੇਗਾ, ਹੈ ਨਾ। ਉਧਰ ਦੂਜੇ ਪਾਸੇ ਜੀਤਾ ਜਿਹੜਾ ਰਾਣੋ ਦੇ ਉੱਥੇ ਕੋਲ ਕੋਠੇ ਵਿੱਚ ਰਹਿ ਰਿਹਾ ਹੁੰਦਾ, ਤੇ ਉਹ ਇੱਕ ਦਿਨ ਨਾ ਅਚਾਨਕ ਘਬਰਾ ਕੇ ਉੱਠਦਾ ਤੇ ਉਹ ਉੱਠ ਕੇ ਕਹਿੰਦਾ ਕਿ ਰਾਣੋ, ਮੈਨੂੰ ਨਾ ਰਾਤ ਸੁਪਨਾ ਆਇਆ ਵੀ ਮੇਰੀ ਬੇਬੇ ਆਵਾਜ਼ਾਂ ਮਾਰ ਰਹੀ ਆ ਮੈਨੂੰ। ਉਹ ਕਹਿੰਦੀ, ਅੱਛਾ। ਕਹਿੰਦਾ ਕਿ ਮੈਨੂੰ ਲੱਗਦਾ ਕਿ ਮੇਰੀ ਬੇਬੇ ਮੈਨੂੰ ਉਡੀਕਦੀ ਹੈ, ਇਹ ਨਾ ਹੋਵੇ ਕਿ ਬੇਬੇ ਮੇਰੇ ਵਿਛੋੜੇ ਵਿੱਚ ਹੀ ਤੁਰ ਜਾਵੇ, ਤੇ ਮੈਂ ਚਾਹੁੰਦਾ ਕਿ ਮੈਂ ਜਿਉਂਦੇ ਜੀ ਆਪਦੀ ਬੇਬੇ ਨੂੰ ਜਾ ਕੇ ਮਿਲਾਂ। ਤੇ ਰਾਣੋ ਵੀ ਕਹਿੰਦੀ ਆ ਕਿ ਹਾਂ, ਤੇਰੀ ਮਾਂ ਨੂੰ ਤੇਰੀ ਲੋੜ ਆ ਜੀਤੇ, ਤੈਨੂੰ ਉੱਥੇ ਜਾਣਾ ਚਾਹੀਦਾ। ਹੁਣ ਜੀਤਾ ਉਸ ਦਿਨ ਰਾਣੋ ਦੀ ਗੱਲ ਮੰਨ ਕੇ ਪਿੰਡ ਵੱਲ ਨੂੰ ਤੁਰ ਪੈਂਦਾ। ਦੂਜੇ ਪਾਸੇ ਜਿਹੜੀ ਜੀਤੇ ਦੀ ਚਾਚੀ ਹੁੰਦੀ ਆ, ਉਹ ਜੀਤੇ ਦੀ ਮਾਂ ਨੂੰ ਕਹਿੰਦੀ ਆ ਕਿ ਭੈਣੇ, ਅੱਜ ਆਪਣੇ ਕੋਠੇ ਤੇ ਕਾਂ ਬੋਲੀ ਜਾਂਦਾ, ਕਿਤੇ ਆਪਣੇ ਜੀਤੇ ਨੇ ਤਾਂ ਨਹੀਂ ਆਉਣਾ। ਕਹਿੰਦੀ ਆ ਕਿ ਉਹਦੀ ਮਾਂ ਕਹਿੰਦੀ ਆ ਕਿ ਕੀ ਪਤਾ ਭੈਣੇ, ਇਹ ਵੀ ਕੋਈ ਸੁਨੇਹਾ ਲੈ ਕੇ ਆਇਆ ਹੋਵੇ ਵੀ ਮੇਰਾ ਜੀਤਾ ਘਰ ਨੂੰ ਮੁੜ ਪਿਆ ਹੋਵੇ। ਉਹਦੀ ਜਿਹੜੀ ਚਾਚੀ ਆ ਜੀਤੇ ਦੀ, ਉਹ ਕਹਿੰਦੀ ਆ ਨਾ ਕਿ ਮੈਂ ਅੱਜ ਸਾਗ ਬਣਾਉਣੀ ਆ। ਸਾਗ ਬਣਾਉਂਦੀ ਆ, ਉਹਦੀ ਮਾਂ ਖੀਰ ਰਿੰਨ੍ਹਦੀ ਆ। ਜਿਵੇਂ ਉਹਨਾਂ ਦੋਨਾਂ ਨੂੰ ਉਹਨਾਂ ਦੀ ਆਤਮਾ ਅੰਦਰੋਂ ਦੱਸਦੀ ਆ ਕਿ ਤੁਹਾਡੇ ਘਰ ਦਾ ਚਿਰਾਗ ਜਿਹੜਾ ਜੀਤਾ ਪੁੱਤ, ਉਹ ਵਾਪਸ ਆ ਰਿਹਾ ਨਾ। ਹੁਣ ਜੀਤਾ ਵੀ ਉੱਥੋਂ ਤੁਰ ਪੈਂਦਾ। ਜੀਤਾ ਤੁਰਨ ਲੱਗਦਾ ਤਾਂ ਜਿਹੜੀ ਰਾਣੋ ਹੁੰਦੀ ਆ ਉਹ ਅਫਸੋਸ 'ਚ ਹੋ ਜਾਂਦੀ ਆ। ਉਹਨੂੰ ਇਹ ਲੱਗਦਾ ਹੁੰਦਾ ਕਿ 4-5 ਦਿਨ ਤੋਂ ਵੀ ਮੈਂ ਇਹਦੇ ਲਈ ਵੀ ਖਾਣਾ ਬਣਾਉਂਦੀ ਸੀ, ਇਹ ਮੇਰੇ ਲਈ ਕੰਮ ਤੇ ਜਾਂਦਾ ਸੀ, ਮੈਨੂੰ ਆਸਰਾ ਸੀਗਾ, ਮੇਰੇ ਇੱਥੇ ਕੋਈ ਗੈਰ ਮਰਦ ਨਹੀਂ ਸੀ ਆਉਂਦਾ। ਹੁਣ ਰਾਣੋ ਨਾ ਵਿਚਾਰੀ ਅੰਦਰੇ ਅੰਦਰ ਜਿਹੜੇ ਦੁੱਖ ਦੇ ਹੰਝੂ ਰੋਂਦੀ ਆ ਵੀ ਇਹ ਚੱਲਿਆ, ਕੀ ਪਤਾ ਇਹਨੇ ਮੁੜ ਕੇ ਆਉਣਾ ਕਿ ਨਹੀਂ ਆਉਣਾ। ਦੂਜੇ ਪਾਸੇ ਜੀਤਾ ਸੋਚਦਾ ਕਿ ਜੇ ਇਹਨੂੰ ਮੇਰੇ ਨਾਲ ਕੋਈ ਲਗਾਵ ਹੋਇਆ, ਇਹ ਮੈਨੂੰ ਰੋਕੂਗੀ ਜ਼ਰੂਰ, ਇੱਕ ਵਾਰ ਆਵਾਜ਼ ਜ਼ਰੂਰ ਮਾਰੂਗੀ। ਪਰ ਉਧਰੋਂ ਰਾਣੋ ਕਹਿੰਦੀ ਆ ਕਿ ਮੇਰੇ ਨਾਲੋਂ ਜ਼ਿਆਦਾ ਇਹਦੀ ਮਾਂ ਨੂੰ ਇਹਦੀ ਲੋੜ ਆ।
ਹੁਣ ਜੀਤਾ ਚੰਗਾ ਰਾਣੋ ਕਹਿ ਕੇ ਤੁਰ ਪੈਂਦਾ ਤੇ ਤੁਰਦਾ ਤੁਰਦਾ ਕਾਫੀ ਦੂਰ ਤੱਕ ਹੌਲੀ ਹੌਲੀ ਕਦਮ ਪੁੱਟਦਾ ਜਾਂਦਾ ਕਿ ਸ਼ਾਇਦ ਰਾਣੋ ਰੋਕੇਗੀ। ਲੇਕਿਨ ਰਾਣੋ ਕਹਿੰਦੀ ਆ ਕਿ ਜੇ ਮੈਂ ਅੱਜ ਇਹਨੂੰ ਰੋਕ ਲਿਆ ਨਾ, ਇਹ ਫਿਰ ਕਦੇ ਵੀ ਘਰ ਵਾਪਸ ਨਹੀਂ ਜਾ ਸਕਦਾ, ਇਹਨੂੰ ਜਾਣਾ ਜ਼ਰੂਰੀ ਆ। ਜਦੋਂ ਜੀਤਾ ਚਲਾ ਜਾਂਦਾ, ਉਸ ਦਿਨ ਰਾਣੋ ਭੁੱਖੀ ਤਿਹਾਈ ਦਿਨ ਰਾਤ ਪਈ ਰਹਿੰਦੀ ਆ, ਕਿਉਂਕਿ ਉਹ 4-5 ਦਿਨਾਂ ਤੋਂ ਉਹਦਾ ਇੱਕ ਜੀਣ ਦਾ ਆਸਰਾ ਬਣ ਚੁੱਕਾ ਸੀ। ਉਹ ਔਰਤ ਜਿਹੜੀ ਕਿ ਇੱਕ ਬਦਨਾਮੀ ਦੇ ਕਲੰਕ ਚੋਂ ਲੰਘ ਰਹੀ ਸੀਗੀ ਤੇ ਜਿਹਦਾ ਕੋਈ ਆਸਰਾ ਵੀ ਨਹੀਂ ਸੀ, ਉਹ ਅਣਜਾਣ ਬੰਦਾ, ਉਹ ਅਣਜਾਣ ਗੱਭਰੂ ਜਵਾਨ ਜਿਹਦੇ ਆਸਰੇ ਉਹ ਉੱਥੇ ਰਹਿ ਰਹੀ ਸੀਗੀ, ਹੈ ਨਾ। ਹੁਣ ਰਾਣੋ ਬਿਲਕੁਲ ਉੱਠੀ ਨਹੀਂ 2-3 ਦਿਨ ਤੋਂ। ਜੀਤਾ ਘਰ ਜਾਂਦਾ। ਜਦੋਂ ਜੀਤਾ ਰਾਤ ਨੂੰ ਜਾ ਕੇ ਆਪਦਾ ਦਰਵਾਜ਼ਾ ਖੜਕਾਉਂਦਾ ਤਾਂ ਉਹਦੀ ਮਾਂ ਕਹਿੰਦੀ ਆ ਕਿ ਭਾਈ ਕੌਣ ਆ? ਜਦੋਂ ਜਾ ਕੇ ਜੀਤਾ ਕਹਿੰਦਾ ਕਿ ਬੇਬੇ, ਮੈਂ ਜੀਤਾ, ਤੇ ਉਹਦੀ ਮਾਂ ਦੀਆਂ, ਜੀਤੇ ਦੀ ਮਾਂ ਦੀਆਂ ਤਾਂ ਹਾਹਾਂ ਨਿਕਲ ਜਾਂਦੀਆਂ। ਕਹਿੰਦੀ, ਜੀਤਿਆ, ਅੱਜ ਸਵੇਰ ਦੀਆਂ ਅਸੀਂ, ਮੈਂ ਤੇ ਤੇਰੀ ਚਾਚੀ ਉਡੀਕੀ ਜਾਂਦੀਆਂ ਸੀ ਵੀ ਸਾਨੂੰ ਲੱਗਦਾ ਸੀ ਵੀ ਤੂੰ ਆਏਗਾ। ਉਹ ਕਹਿੰਦਾ, ਚਾਚੀ? ਉਹ ਕਹਿੰਦੀ, ਹਾਂ। ਕਹਿੰਦੀ, ਕੁਛ ਮਹੀਨੇ ਪਹਿਲਾਂ ਨਾ ਤੇਰੇ ਚਾਚੇ ਦੀ ਮੌਤ ਹੋ ਗਈ ਸੀ, ਜਿਸ ਕਰਕੇ ਸਾਡੀ ਇਹ ਕੰਧ ਚੁਕਾਤੀ ਸੀ ਪਿੰਡ ਵਾਲਿਆਂ ਨੇ। ਹੁਣ ਤਾਂ ਮੈਂ ਤੇ ਤੇਰੀ ਚਾਚੀ ਦੋਨੋਂ ਇਕੱਠੀਆਂ ਹੀ ਰਹਿੰਦੀਆਂ ਤੇ ਸਾਡਾ ਤਾਂ ਆਸਰਾ ਤੂੰ ਹੀ ਆ। ਲੇਕਿਨ ਜੀਤਾ ਪੁੱਛਦਾ ਕਿ ਚਾਚੇ ਨੂੰ ਕੀ ਹੋਇਆ? ਉਹ ਸਾਰੀ ਗੱਲ ਦੱਸਦੀ ਆ ਕਿ ਤੇਰਾ ਚਾਚਾ ਐ ਸਪਰੇਅ ਚੜ੍ਹਨ ਦੇ ਨਾਲ ਮਰ ਗਿਆ। ਤੇ ਲੇਕਿਨ ਮਾਂ ਮੂੰਹ ਤੇ ਹੱਥ ਲਾ ਕੇ ਕਹਿੰਦੀ ਆ ਕਿ ਜੀਤਿਆ, ਤੂੰ ਤਾਂ ਨਸ਼ੇੜੀ ਸੀਗਾ, ਇਹ ਤੇਰਾ ਮੂੰਹ ਭਰਮਾਂ ਭਰਮਾਂ ਤੇ ਤੂੰ ਅੱਜ ਸੁਰਤ 'ਚ ਕਿਵੇਂ ਆ? ਤੈਨੂੰ ਤਾਂ ਸਾਰੇ ਨਸ਼ੇੜੀ ਚੋਰ ਕਹਿੰਦੇ ਆ, ਵੀ ਇਹ ਕੀ ਕਾਰਨ ਬਣਿਆ, ਤੂੰ ਕਿੱਥੋਂ, ਕਿਹੜੇ ਬੰਦੇ ਨੇ ਤੈਨੂੰ ਸੁਧਾਰਿਆ, ਹੈ ਨਾ? ਫਿਰ ਜੀਤਾ ਮਾਂ ਦੇ ਕੋਲ ਬੈਠ ਕੇ ਕਹਿੰਦਾ ਕਿ ਮਾਂ, ਵੀ ਮੈਨੂੰ ਸੁਧਾਰਨ ਵਾਲਾ ਕੋਈ ਬੰਦਾ ਨਹੀਂ ਸੀ, ਇੱਕ ਔਰਤ ਆ ਸੁਧਾਰਨ ਵਾਲੀ, ਤੇ ਉਹ ਔਰਤ ਨੇ ਮੈਨੂੰ ਇਹੋ ਜਿਹਾ ਰਸਤਾ ਵਿਖਾਇਆ 4-5 ਦਿਨਾਂ ਤੋਂ ਕਿ ਮੇਰਾ ਹੁਣ ਕੋਈ ਵੀ ਨਸ਼ਾ ਕਰਨ ਦਾ ਮਨ ਹੈ ਨਹੀਂ ਗਾ। ਉਹ ਕਹਿੰਦੀ, ਅੱਛਾ। ਲੇਕਿਨ ਜੀਤੇ ਨੂੰ ਇਹ ਲੱਗਦਾ ਹੁੰਦਾ ਕਿ ਉਹ ਔਰਤ ਜਿਹੜੀ ਥੋੜ੍ਹੀ, ਜਿਹਨੂੰ ਸਮਾਜ ਵਿੱਚ ਇੱਕ ਬਦਨਾਮੀ ਮਿਲੀ ਹੋਈ ਆ, ਕਿ ਜੇ ਮੈਂ ਉਹਦਾ ਜ਼ਿਕਰ ਮੇਰੀ ਮਾਂ ਕੋਲੇ ਕੀਤਾ ਤੇ ਹੋ ਸਕਦਾ ਵੀ ਮੇਰੀ ਮਾਂ ਜਿਹੜੀ ਉਹਨੂੰ ਐਕਸੈਪਟ ਨਾ ਕਰੇ, ਹੈ ਨਾ। ਤੇ ਉਹ ਸਾਰੀ ਗੱਲ ਦੱਸਣ ਤੋਂ ਬਾਅਦ ਕਹਿੰਦਾ ਕਿ ਮਾਂ, ਵੀ ਮੈਂ ਇੱਕ ਔਰਤ ਦੇ ਕਰਕੇ ਅੱਜ ਬਚਿਆ। ਉਹ ਔਰਤ ਜਿਹਨੇ ਮੈਨੂੰ ਰੋਟੀ ਪਾਣੀ ਖਵਾਇਆ, ਮੈਨੂੰ ਸਹੀ ਰਸਤਾ ਦੱਸਿਆ, ਉਹਨੇ ਹੀ ਮੈਨੂੰ ਸਮਝਾਇਆ ਕਿ ਜ਼ਰੂਰੀ ਨਹੀਂ ਕਿ ਨਸ਼ਾ ਇੱਕ ਤਰ੍ਹਾਂ ਦਾ ਹੀ ਹੋਵੇ, ਨਸ਼ਾ ਦਾਰੂ ਦਾ ਹੀ ਹੋਵੇ, ਨਸ਼ਾ ਅਫੀਮ ਦਾ ਹੀ ਹੋਵੇ, ਨਸ਼ਾ ਸਿਗਰਟ ਦਾ ਹੀ ਹੋਵੇ, ਨਸ਼ਾ ਕੰਮ ਦਾ ਵੀ ਹੋ ਸਕਦਾ, ਜਵਾਨੀ ਦਾ ਵੀ ਹੋ ਸਕਦਾ, ਮਿਹਨਤ ਦਾ ਵੀ ਹੋ ਸਕਦਾ। ਕਹਿੰਦਾ, ਉਸ ਦਿਨ ਤੋਂ ਮੈਂ ਸੋਚਿਆ ਸੀ ਕਿ ਮੈਂ ਮਿਹਨਤ ਦਾ ਨਸ਼ਾ ਕਰੂੰਗਾ, ਆਪਦੀ ਕਮਾਈ ਕਰੂੰਗਾ ਤੇ ਆਪਦੀ ਕਮਾਈ ਕਰਕੇ ਮੈਂ ਆਪਦਾ ਘਰ-ਬਾਰ ਬਣਾਊਂਗਾ। ਉਹ ਕਹਿੰਦੀ, ਅੱਛਾ। ਕਹਿੰਦੀ, ਮੈਂ ਉਹ ਕਰਮਾਂ ਵਾਲੀ ਔਰਤ ਨੂੰ ਵੇਖਣਾ ਚਾਹੁੰਦੀ ਹਾਂ ਨਾ।
ਲੇਕਿਨ ਜੀਤਾ ਕਹਿੰਦਾ ਕਿ ਬੇਬੇ, ਉਹ ਤੈਨੂੰ ਕਿਵੇਂ ਕਰਮਾਂ ਵਾਲੀ ਲੱਗੀ? ਉਹਨੂੰ ਤਾਂ ਸਾਰੇ ਮਾੜੇ ਕਰਮਾਂ ਵਾਲੀ ਕਹਿੰਦੇ ਆ, ਉਹ ਤਾਂ ਸਮਾਜ ਲਈ ਇੱਕ ਕਲੰਕ ਆ। ਉਹ ਕਹਿੰਦੀ, ਅੱਛਾ। ਕਹਿੰਦੀ, ਕੌਣ ਆ ਉਹ ਔਰਤ? ਉਹ ਦੱਸਦਾ ਕਿ ਸ਼ਹਿਰ ਵਿੱਚ ਇਸ ਤਰ੍ਹਾਂ ਇੱਕ ਰਾਣੋ ਨਾਮ ਦੀ ਲੜਕੀ ਆ, ਮੈਂ ਤਾਂ ਭਟਕਦਾ ਹੋਇਆ ਉੱਥੇ ਨਸ਼ੇ ਵਿੱਚ ਧੁੱਤ ਹੋਇਆ ਉੱਥੇ ਚਲਾ ਗਿਆ ਸੀ, ਲੇਕਿਨ ਉਹਨੇ ਮੈਨੂੰ ਸਹੀ ਰਸਤਾ ਦੱਸਿਆ, ਉਹ ਮੈਨੂੰ ਸਹੀ ਰਸਤੇ 'ਤੇ ਲੈ ਕੇ ਆਈ। ਪਰ ਜੀਤੇ ਦੀ ਮਾਂ, ਜਿਹਨੂੰ ਕਿ ਕਦੇ ਉਮੀਦ ਨਹੀਂ ਸੀ ਕਿ ਮੇਰਾ ਪੁੱਤ ਜਿਉਂਦਾ ਹੋ ਸਕਦਾ ਜਾਂ ਮੇਰਾ ਪੁੱਤ ਕਦੇ ਨਸ਼ਾ ਵੀ ਛੱਡ ਸਕਦਾ, ਤੇ ਉਹ ਕਹਿੰਦੀ ਕਿ ਜੀਤਿਆ, ਚਾਹੇ ਉਹ ਔਰਤ ਨੂੰ ਸਾਰੀ ਦੁਨੀਆ ਮਾੜੀ ਕਵੇ, ਪਰ ਮੈਂ ਉਹਨੂੰ ਕਦੇ ਮਾੜਾ ਨਹੀਂ ਕਹੂੰਗੀ। ਉਹ ਸਾਡੇ ਲਈ ਰੱਬ ਬਣ ਕੇ ਆਈ ਆ ਤੇ ਉਹ ਹਮੇਸ਼ਾ ਸਾਡੇ ਲਈ ਰੱਬ ਰਹੂਗੀ, ਕਿਉਂਕਿ ਜਿਹਨੇ ਮੈਨੂੰ ਮੇਰਾ 25 ਸਾਲ ਦਾ ਪੁੱਤਰ ਦੁਬਾਰਾ ਤੋਂ ਵਾਪਸ ਕੀਤਾ, ਉਹ ਮੇਰੇ ਲਈ ਇੱਕ ਸਿਰਫ ਔਰਤ ਹੀ ਨਹੀਂ, ਔਰਤ ਦੇ ਰੂਪ ਵਿੱਚ ਇੱਕ ਲਕਸ਼ਮੀ ਆ। ਤੇ ਜੀਤਾ ਕਹਿੰਦਾ ਕਿ ਬੇਬੇ, ਜੇ ਤੂੰ ਚਾਹੁੰਦੀ ਆ ਵੀ ਆਪਾਂ ਆਪਦਾ ਵਧੀਆ ਘਰ ਚਲਾਈਏ, ਤਾਂ ਕੀ ਮੈਂ ਰਾਣੋ ਨੂੰ ਘਰੇ ਲਿਆ ਸਕਦਾ? ਉਹ ਕਹਿੰਦੀ, ਹਾਂ। ਕਹਿੰਦੀ, ਮੈਨੂੰ ਇਸ ਚੀਜ਼ ਵਿੱਚ ਕੋਈ ਇਤਰਾਜ਼ ਨਹੀਂ, ਤੈਨੂੰ ਨਾ ਹੋਵੇ। ਉਹ ਕਹਿੰਦਾ ਕਿ ਨਹੀਂ, ਮੈਂ ਤਾਂ ਉੱਥੋਂ ਸੋਚ ਕੇ ਤੁਰਿਆ ਸੀ ਕਿ ਜੇ ਮੇਰੀ ਬੇਬੇ ਮੰਨ ਗਈ ਤਾਂ ਮੈਂ ਰਾਣੋ ਨੂੰ ਵਾਪਸ ਲੈ ਕੇ ਜਾਊਂਗਾ। ਉਹਨੇ ਮੈਨੂੰ ਇਸ ਕਲੰਕ ਚੋਂ ਕੱਢਿਆ ਤੇ ਮੈਂ ਵੀ ਉਹਨੂੰ ਇਸ ਕਲੰਕ ਚੋਂ ਕੱਢੂੰਗਾ। ਉਹ ਕਹਿੰਦੀ, ਠੀਕ ਆ। ਹੁਣ ਜੀਤਾ ਬੜੀ ਖੁਸ਼ੀ-ਖੁਸ਼ੀ ਨਹਾ ਧੋ ਕੇ ਦੂਜੇ ਦਿਨ ਸਵੇਰੇ ਰਾਣੋ ਦੇ ਉਸ ਕੋਠੇ ਵਿੱਚ ਜਾਂਦਾ। ਉਹ ਜਾ ਕੇ ਦੇਖਦਾ ਕਿ ਰਾਣੋ ਬੇਸੁਰਤ ਪਈ ਹੁੰਦੀ ਆ, ਉਹਨੇ ਨਾ ਕੁਛ ਖਾਧਾ ਪੀਤਾ ਹੁੰਦਾ। ਜਦੋਂ ਜੀਤਾ ਜਾ ਕੇ ਪੈਰਾਂ ਦਾ ਖੜਾਕ ਕਰਦਾ ਤੇ ਰਾਣੋ ਇੱਕਦਮ ਘਬਰਾ ਕੇ ਉੱਠਦੀ ਆ ਤੇ ਕਹਿੰਦੀ, ਜੀਤਿਆ ਤੂੰ? ਜੀਤਾ ਕਹਿੰਦਾ, ਅੱਛਾ, ਤੈਨੂੰ ਪਤਾ ਲੱਗ ਗਿਆ ਕਿ ਮੈਂ ਹੀ ਆ? ਉਹ ਕਹਿੰਦੀ, ਹਾਂ। ਕਹਿੰਦੀ, ਮੈਨੂੰ ਕੱਲ੍ਹ ਦਾ ਲੱਗ ਰਿਹਾ ਸੀ ਕਿ ਤੂੰ ਵਾਪਸ ਜ਼ਰੂਰ ਆਏਂਗਾ, ਕਿਉਂਕਿ ਮੇਰੀ ਆਤਮਾ ਕਹਿ ਰਹੀ ਸੀ ਕਿ ਇਹ ਬੰਦੇ ਨੂੰ ਚਾਹੇ ਮੈਂ ਪਹਿਲਾਂ ਤੋਂ ਨਹੀਂ ਜਾਣਦੀ ਸੀ, ਪਰ ਇਹਦਾ ਮੇਰੇ ਨਾਲ ਕੋਈ ਰੂਹੀ ਰਿਸ਼ਤਾ ਜ਼ਰੂਰ ਆ। ਉਹ ਕਹਿੰਦਾ ਕਿ ਮੈਂ ਤੁਰਿਆ ਜਾਂਦਾ ਇਹ ਸੋਚਦਾ ਸੀ ਕਿ ਸ਼ਾਇਦ ਰਾਣੋ ਮੈਨੂੰ ਰੋਕੇਗੀ, ਆਵਾਜ਼ ਮਾਰੇਗੀ। ਕਹਿੰਦੀ, ਨਹੀਂ, ਮੈਂ ਇਹ ਸੋਚਿਆ ਸੀ ਕਿ ਜੇ ਤੂੰ ਅੱਜ ਆਪਦੀ ਮਾਂ ਕੋਲ ਜਾਏਂਗਾ, ਤੂੰ ਕਦੇ ਗਲਤ ਰਸਤੇ ਨਹੀਂ ਪਏਂਗਾ, ਭਟਕੇਂਗਾ ਨਹੀਂ, ਤੇਰੇ ਲਈ ਤੇਰਾ ਘਰ ਵੀ ਜ਼ਰੂਰੀ ਸੀ। ਹੁਣ ਜੀਤਾ ਕਹਿੰਦਾ ਕਿ ਰਾਣੋ, ਮੈਂ ਤੈਨੂੰ ਇੱਥੋਂ ਲੈਣ ਆਇਆ ਹਮੇਸ਼ਾ ਲਈ, ਮੈਂ ਤੇਰੇ ਨਾਲ ਵਿਆਹ ਕਰਨਾ ਚਾਹੁੰਦਾ, ਕਿ ਤੂੰ ਇਸ ਲਈ ਤੈਨੂੰ ਇਹ ਚੀਜ਼ ਮਨਜ਼ੂਰ ਆ? ਉਹ ਕਹਿੰਦੀ, ਹਾਂ। ਹੁਣ ਰਾਣੋ ਨੂੰ ਇੱਕ ਨਵੀਂ ਜ਼ਿੰਦਗੀ, ਨਵੀਂ ਰੌਸ਼ਨੀ ਮਿਲ ਰਹੀ ਸੀ, ਹੈ ਨਾ। ਦੋਨੋਂ ਜਾਣੇ ਇੱਕ ਦੂਜੇ ਦਾ ਜ਼ਰੀਆ ਬਣੇ ਸੀ ਨਵੀਂ ਜ਼ਿੰਦਗੀ ਦਾ। ਹੁਣ ਉਹ ਰਾਣੋ ਨੂੰ ਲੈ ਕੇ ਉੱਥੋਂ ਤੁਰ ਪੈਂਦਾ, ਘਰੇ ਜਾਂਦਾ। ਜੀਤਾ ਉਹ ਰਾਣੋ ਦੇ ਨਾਲ ਆਨੰਦ ਕਾਰਜ ਕਰਾ ਕੇ ਆਪਦੇ ਘਰ ਲੈ ਜਾਂਦਾ। ਘਰੇ ਜਾਂਦਾ ਤਾਂ ਉਹਦੀ ਚਾਚੀ, ਉਹਦੀ ਮਾਂ ਰਾਣੋ ਨਾਲ ਵਧੀਆ ਉਹਨੂੰ ਆਪਦੀ ਨੂੰਹ ਸਮਝ ਕੇ ਉਹਨੂੰ ਸੋਹਣੇ ਗਹਿਣੇ ਗੱਟੇ ਦਿੰਦੀਆਂ, ਉਹਦਾ ਖਾਣ ਪੀਣ, ਉਹਦਾ ਧਿਆਨ ਰੱਖਿਆ ਜਾਂਦਾ। ਰਾਣੋ ਵੀ ਇੱਕ ਇੱਜ਼ਤਦਾਰ ਔਰਤ ਬਣ ਕੇ ਉਹਨਾਂ ਦਾ ਘਰ ਸੰਭਾਲਦੀ ਆ। ਲੇਕਿਨ ਦੂਜੇ ਪਾਸੇ ਜਿਹੜਾ ਪਿੰਡ ਜੀਤੇ ਨੂੰ ਚੋਰ ਨਸ਼ੇੜੀ ਕਹਿੰਦਾ ਸੀ, ਉਹ ਅੱਜ ਇਹ ਗੱਲਾਂ ਕਰ ਰਿਹਾ ਸੀ ਕਿ ਲੈ ਭਾਈ, ਇੱਕ ਚੋਰ ਸੀ, ਕਿਤੋਂ ਤਕੜੀ ਚੋਰੀ ਕੀਤੀ ਹੋਣੀ ਆ ਤੇ ਮੁੱਲ ਦੀ ਤੀਵੀਂ ਖਰੀਦ ਲਿਆਇਆ ਚੋਰੀ ਕਰਕੇ। ਜੀਤਾ ਖੇਤੋਂ ਆਉਂਦਾ, ਮੁੜਦਾ, ਪਿੰਡ ਦੀ ਸੱਥ ਕੋਲ ਦੀ ਲੰਘਦਾ ਤੇ ਉਹਨੂੰ ਇੱਕ ਬੰਦਾ ਟਿੱਚਰ ਕਰਕੇ ਕਹਿੰਦਾ ਕਿ ਕਿਉਂ ਮੁੱਲ ਦੀ ਤੀਵੀਂ ਦਿੰਦੀ ਆ ਫੁਲਕੇ? ਤੇ ਉਸ ਟਾਈਮ ਜੀਤਾ ਮੁੱਠੀਆਂ ਘੁੱਟ ਕੇ ਘਰ ਵਾਪਸ ਆ ਜਾਂਦਾ ਤੇ ਆ ਕੇ ਆਪਦੀ ਮਾਂ ਨੂੰ ਕਹਿੰਦਾ ਕਿ ਮਾਂ, ਇਹ ਲੋਕ ਮੈਨੂੰ ਅੱਜ ਵੀ ਨਹੀਂ ਜਿਉਣ ਦਿੰਦੇ, ਬੇਸ਼ੱਕ ਮੈਂ ਸਹੀ ਰਸਤੇ ਤੇ ਤੁਰ ਪਿਆ। ਲੇਕਿਨ ਉਹਦੀ ਮਾਂ ਸਮਝਾਉਂਦੀ ਆ ਕਿ ਪੁੱਤ, ਆਪਾਂ ਦੁਨੀਆ ਦਾ ਮੂੰਹ ਨਹੀਂ ਫੜ ਸਕਦੇ, ਆਪਦੀ ਆਪ ਇਹਨਾਂ ਨੇ ਥੋੜ੍ਹੇ ਟਾਈਮ ਵਿੱਚ ਇਹਨਾਂ ਨੂੰ ਜਦੋਂ ਸਮਾਂ ਆਊਗਾ ਨਾ, ਸਮਾਂ ਇਹਨਾਂ ਨੂੰ ਚੁੱਪ ਕਰਾਊਗਾ। ਥੋੜ੍ਹੇ ਸਾਲਾਂ ਦੇ ਵਿੱਚ ਜੀਤੇ ਦੇ ਘਰ ਦੋ ਜੁੜਵੇਂ ਬੱਚੇ ਹੁੰਦੇ ਆ, ਘਰ ਵਿੱਚ ਰੌਣਕ ਲੱਗ ਜਾਂਦੀ ਆ। ਤੇ 2-3 ਸਾਲ ਤੋਂ ਜਿਹੜੀ ਰਾਣੋ ਆਪਦਾ ਘਰ ਸੰਭਾਲ ਰਹੀ ਆ, ਹੁਣ ਉਹੀ ਲੋਕ ਰਾਣੋ ਬਾਰੇ ਕਹਿੰਦੇ ਆ ਕਿ ਇਹਨਾਂ ਘਰ ਤਾਂ ਕਰਮਾਂ ਵਾਲੀ ਔਰਤ ਆ ਗਈ, ਜਿਹਨੇ ਇਹਨਾਂ ਦੇ ਘਰ ਦੀ ਤਰੱਕੀ ਕਰਤੀ। ਜੀਤਾ ਆਪਦੀ ਕਮਾਈ ਕਰਦਾ, ਆਪਦੇ ਬੱਚੇ ਪਾਲਦਾ ਤੇ ਆਪਦੀਆਂ ਮਾਵਾਂ ਦਾ, ਦੋਨਾਂ ਦਾ, ਚਾਚੀ ਦਾ ਤੇ ਮਾਂ ਦਾ ਧਿਆਨ ਰੱਖਦਾ ਤੇ ਵਧੀਆ ਇੱਕ ਜ਼ਿੰਦਗੀ ਜਿਉਂਦਾ। ਲੇਕਿਨ ਉਹਨੂੰ ਇਸ ਗੱਲ ਦਾ ਅਫਸੋਸ ਜ਼ਰੂਰ ਸੀ ਕਿ ਜਿਹੜੀ ਔਰਤ ਨਾਲ ਮੈਂ ਵਿਆਹ ਕਰਾ ਕੇ ਲਿਆਇਆ, ਉਹਨੂੰ ਲੋਕਾਂ ਨੇ ਇੱਕ ਗਲਤ ਨਾਮ ਦਿੱਤਾ ਸੀ, ਪਰ ਉਹ ਜੀਤੇ ਦੀ ਨਿਗਾਹ ਵਿੱਚ ਉਹ ਔਰਤ ਬਿਲਕੁਲ ਸਹੀ ਸੀਗੀ। ਤਾਂ ਉਹ ਔਰਤ ਜਿਹਨੇ ਜੀਤੇ ਦੀ ਜ਼ਿੰਦਗੀ ਸਵਾਰ ਦਿੱਤੀ ਸੀ, ਉਹ ਮੁੱਲ ਦੀ ਨਹੀਂ ਸੀ, ਬਲਕਿ ਅਮੁੱਲੀ ਔਰਤ ਸੀ ਜਿਹਦਾ ਕੋਈ ਮੁੱਲ ਨਹੀਂ ਸੀਗਾ। ਇਹ ਸੀ ਜੀ ਅੱਜ ਦੀ ਕਹਾਣੀ। ਕਮੈਂਟ ਕਰਕੇ ਦੱਸਿਓ ਕਹਾਣੀ ਕਿਵੇਂ ਲੱਗੀ। ਕੱਲ੍ਹ ਨਵੀਂ ਕਹਾਣੀ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਲਈ ਧੰਨਵਾਦ ਜੀ।